ਹੋਣਾ ਉਹੀ ਤਾਂ ਹੈ ਚਾਰ ਬੰਦੇ।
ਲਿਖ ਕੇ ਕਰ ਸਕਦੇ ਹਾਂ ਵੀ ਫਲਾਣਾ ਬੰਦਾ, ਉਹਦਾ ਨਾਂ ਜਿਹੜਾ ਨਾ ਗੁਪਤ ਰੱਖਿਆ ਜਾਂਦਾ।
ਸਰ ਕੌਣ ਹੈ?
ਕੋਈ ਇਹ ਨਹੀਂ ਹੈ, ਸਾਡੇ ਕੇ ਅਫਸਰ ਨੂੰ ਨਹੀਂ ਪਤਾ ਲੱਗ ਸਕਦਾ ਵੀ ਇਹ ਕਿਹਦੇ ਵੱਲੋਂ ਸ਼ਿਕਾਇਤ ਕੀਤੀ ਹੈ, ਜੇ ਕੋਈ ਇੱਦਾਂ ਦਾ ਕੋਈ ਨਸ਼ੇ ਦਾ ਤਸਕਰੀ ਕਰ ਰਿਹਾ। ਸੋ ਇਹੋ ਜਿਹੇ ਜਦੋਂ ਸਮਾਂ ਚੱਲ ਰਿਹਾ ਹੋਵੇ, ਨੌਜਵਾਨ ਜਿਹੜੇ ਸਾਡੇ ਪੀੜ੍ਹੀ ਹੈ, ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਕਰਨੀ ਹੈ, ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦੇ ਆ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਇਹ ਹੰਭਲਾ ਮਾਰਨ ਦੀ ਲੋੜ ਹੈ ਕਿ ਆਪਾਂ ਪਿੰਡ ਪੱਧਰ ਤੇ ਕੋਈ ਨਾ ਕੋਈ ਜਿਹੜੀ ਗਰਾਊਂਡ ਹੈ, ਆਪਾਂ ਕੋਈ ਗਰਾਊਂਡ ਬਣਾਈਏ। ਆ ਜਾਓ ਅੱਗੇ, ਆ ਜਾਓ ਬੱਚੇ,
ਅੱਗੇ ਨੂੰ ਵੀ ਆਹ ਮੁੰਡਾ ਵੀ ਸਭ ਬਹੁਤ ਮਿਹਨਤ ਕਰਦੇ ਨੇ ਪਿੰਡ 'ਚ ਇਸ ਟਾਈਮ। ਆ ਜਾ ਪੁੱਤ, ਆ ਜਾ, ਬੈਠ ਜਾ, ਬੈਠ।
ਆ ਜਾਓ ਬੱਚੇ, ਆ ਜਾਓ, ਆ ਜਾਓ।
ਯੂਥ ਵਧੀਆ ਤੇ ਸੋਸ਼ਲ ਵਰਕ ਸਭ ਤੋਂ ਵੱਧ ਕਰਦੇ ਪਿੰਡ ਦੀ ਜਿੰਨੇ ਹੋ ਸਕੇ।
ਸੋ ਗੱਲ ਇਹ ਹੈ ਵੀ ਜਿਹੜੇ ਆਪਣੀ ਨੌਜਵਾਨ ਪੀੜ੍ਹੀ ਆ, ਉਹਨੂੰ ਆਪਾਂ ਕਿੱਦਾਂ ਸੰਭਾਲਣਾ, ਔਰ ਨੌਜਵਾਨ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਜਿਹੜੇ ਬਜ਼ੁਰਗ ਹੈ, ਉਹਨਾਂ ਨੇ ਕਿਸ ਤਰ੍ਹਾਂ ਕਦੇ ਵੀ ਕੋਈ ਆਫਤ ਆਈ ਆਪਣੇ ਪੰਜਾਬ ਤੇ ਚਾਹੇ ਹਿੰਦੁਸਤਾਨ ਤੇ, ਸਭ ਤੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਕਿਸੇ ਤਰ੍ਹਾਂ ਦੀ ਵੀ। ਅੱਜ ਲੋੜ ਹੈ ਕਿ ਜੇਕਰ ਨੌਜਵਾਨ ਬੱਚੇ ਕੁਰਾਹੇ ਪੈ ਰਹੇ ਆ, ਉਹਨਾਂ ਨੂੰ ਆਪਾਂ ਲਾਈਨ ਤੇ ਕਿਵੇਂ ਲਿਆਉਣਾ। ਜਿਹੜਾ ਬੱਚਾ ਦਲਦਲ ਦੇ ਵਿੱਚ ਫਸ ਗਿਆ, ਉਹ ਨਸ਼ਾ ਛਡਾਊ ਕੇਂਦਰ ਬਣਾਏ ਹੋਏ ਆ, ਉੱਥੇ ਉਹਨੂੰ ਬੱਚੇ ਨੂੰ ਆਪਾਂ ਜਾ ਕੇ ਐਡਮਿਟ ਕਰਾਉਣਾ ਚਾਹੀਦਾ। ਔਰ ਜਿਹੜਾ ਕੋਈ ਵਿਅਕਤੀ ਨਸ਼ਾ ਤਸਕਰੀ ਕਰ ਰਿਹਾ, ਉਹਦੇ ਬਾਰੇ ਆਪਾਂ ਨੂੰ ਇਤਲਾਹ ਦੇਣੀ ਚਾਹੀਦੀ ਹੈ ਪੁਲਿਸ ਨੂੰ, ਤਾਂ ਕਿ ਮਾੜੇ ਬੰਦੇ ਨੂੰ ਨੱਥ ਪਾਈ ਜਾਵੇ। ਤੁਸੀਂ ਰੋਜ਼ਾਨਾ ਦੇਖ ਰਹੇ ਹੋ ਕਿ ਜਿਹੜੇ ਮਾੜੇ ਕੋਈ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਭੇਜਿਆ ਜਾ ਰਿਹਾ। ਰੋਜ਼ਾਨਾ ਹੀ ਜਿਹੜੇ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਰਹੀ ਹੈ। ਸੋ ਮੇਰੀ ਇਹੀ ਅਪੀਲ ਹੈ ਕਿ ਆਪਾਂ ਸਾਰੇ ਰਲ ਕੇ ਇਸੇ ਤਰ੍ਹਾਂ ਹੰਭਲਾ ਮਾਰੀਏ ਕਿ ਜਿਹੜੇ ਬੱਚੇ ਆ, ਇਹਨਾਂ ਨੂੰ ਆਪਾਂ ਖੇਡਾਂ ਵੱਲ ਜੋੜੀਏ। ਜਿਹੜਾ ਬੱਚਾ ਕਿਸੇ ਵੀ ਸਪੋਰਟਸ ਵਿੱਚ, ਪੁਰਾਣੇ ਬਜ਼ੁਰਗ ਬੈਠੇ ਆ, ਅਕਸਰ ਸਾਰੇ ਜਿਹੜੇ ਆ ਕਬੱਡੀ, ਕੁਸ਼ਤੀ ਜਾਂ ਹਾਕੀ ਜਿਹੜੀ ਆ ਸਾਡੇ ਓਲੰਪਿਕ ਦੇ ਵਿੱਚ ਮੈਡਲ ਲਿਆ, ਤਾਂ ਕਿਸੇ ਨਾ ਕਿਸੇ ਖੇਡਾਂ ਨਾਲ ਹਰੇਕ ਵਿਅਕਤੀ ਜੁੜਿਆ ਹੁੰਦਾ ਸੀ। ਸੋ ਅੱਜ ਕੱਲ੍ਹ ਜਿਹੜੇ ਬੱਚੇ ਆ, ਮੋਬਾਈਲ ਦੇ ਨਾਲ ਜ਼ਿਆਦਾ ਟੱਚ ਹੈ, ਫਿਜ਼ੀਕਲ ਫਿਟਨੈਸ ਲਈ ਨਹੀਂ ਕਰਦੇ, ਤਾਂ ਉਹ ਫਿਰ ਬੱਚੇ ਕਈ ਵਾਰ ਐਸੇ ਤਰ੍ਹਾਂ ਇਸ ਤੇ ਕੁਝ ਦੇਖਦੇ ਦੇਖਦੇ ਮਾੜੇ ਲੋਕਾਂ ਦੇ ਨਾਲ ਟੱਚ ਵਿੱਚ ਆ ਜਾਂਦੇ ਆ। ਸੋ ਬੱਚਿਆਂ ਨੂੰ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਮਾੜੇ ਲੋਕਾਂ ਤੋਂ ਬਚ ਕੇ, ਜਿਹੜਾ ਤੁਹਾਨੂੰ ਲਾਲਚ ਦੇ ਰਿਹਾ ਕਿ ਇਹ ਕਹਿ ਰਿਹਾ ਕਿ ਨਸ਼ਾ ਕਰਨ ਦੇ ਨਾਲ ਸਵਰਗ ਦਿਖਦਾ, ਜਾਂ ਲਾਲਚ ਦੇ ਕੇ ਜਲਦੀ ਅਮੀਰ ਕਰਨ ਦੇ ਲਈ ਵੀ ਤੂੰ ਨਸ਼ਾ ਵੇਚੇਗਾ, ਅਮੀਰ ਬਣ ਜਾਏਗਾ, ਪਰ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ, ਕੋਈ ਵਿਅਕਤੀ ਇਹੋ ਜਿਹਾ ਬਚਿਆ ਨਹੀਂ ਜਿਹੜਾ ਵਿਅਕਤੀ ਨਸ਼ੇ ਦੇ ਚਾਹੇ ਵੇਚਣ ਦੇ ਚੱਕਰ 'ਚ ਫਸਿਆ, ਉਹ ਇੱਕ ਨਾ ਇੱਕ ਦਿਨ ਫਸਿਆ ਹੀ ਹੈ, ਕਿਉਂਕਿ ਰੋਜ਼ਾਨਾ ਸਾਡੀ ਜਿਹੜੀਆਂ ਟੀਮਾਂ ਰੇਡ ਕਰਦੀਆਂ, ਉਹਨੇ ਜੇਲ੍ਹ 'ਚ ਜਾਣਾ ਹੀ ਜਾਣਾ ਸਾਰੀ ਜ਼ਿੰਦਗੀ। ਔਰ ਜਿਹੜਾ ਬੱਚਾ ਇਹਨਾਂ ਚੀਜ਼ਾਂ ਤੋਂ ਬਚ ਕੇ ਸਪੋਰਟਸ ਵਾਲੇ ਪਾਸੇ ਲੱਗਦਾ ਔਰ ਚਾਹੇ ਫਿਜ਼ੀਕਲ ਫਿਟਨੈਸ ਦੀ ਥੋੜ੍ਹੀ ਵੀ ਸਪੋਰਟਸ ਕਰੇ, ਕੋਈ ਐਜੂਕੇਸ਼ਨ ਦਾ ਕੰਪੀਟੀਸ਼ਨ ਲੜ ਰਿਹਾ। ਦੇਖੋ, IAS ਅਫਸਰ ਬਣਨਾ ਹੁਣ ਪੰਜਾਬ ਦੇ ਵਿੱਚ ਆ, ਸਾਡੇ ਇੱਥੇ ਹੀ ਜਿਹੜੇ ਆਪਣੇ ਜ਼ਿਲ੍ਹਾ ਮੋਹਾਲੀ ਦੇ SSP ਸਾਹਿਬ ਲੱਗੇ, ਆਪਣੇ ਇੱਥੋਂ ਦੇ ਹੀ ਆ, ਪੰਜਾਬ ਦੇ ਹੀ ਆ। ਸੋ ਜੇ ਬੱਚੇ ਮਿਹਨਤ ਕਰਨਗੇ, ਕੱਲ੍ਹ ਨੂੰ DC ਲੱਗਣਗੇ ਔਰ ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਦੇਸ਼ ਦੀ ਜਿਹੜੀ ਹੈ ਤਰੱਕੀ ਨੌਜਵਾਨਾਂ ਨੇ ਪਾਉਣੀ ਹੈ। ਸੋ ਆਪਾਂ ਸਾਰੇ ਰਲ ਕੇ ਨੌਜਵਾਨ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਕਿ ਬੱਚਿਓ, ਇਹ ਜਿਹੜਾ ਟਾਈਮ ਹੈ, ਇਹ ਟਾਈਮ ਦੇ ਵਿੱਚ ਤੁਹਾਨੂੰ ਬੜੇ ਤਰ੍ਹਾਂ ਦੇ ਲਾਲਚ ਦਿੱਤੇ ਜਾਣਗੇ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਜੀਵਨ ਦੀ ਗੱਲ ਕਰ ਰਿਹਾ ਕਿ ਮੈਂ ਪੂਰੀ ਦੁਨੀਆ ਘੁੰਮ ਕੇ ਦੇਖੀ ਹੈ। ਇਸੇ ਤਰ੍ਹਾਂ ਪਿੰਡਾਂ 'ਚੋਂ ਅਸੀਂ ਖੇਡਦੇ ਹੋਏ ਪੰਜਾਬ ਲੈਵਲ ਤੇ, ਫਿਰ ਇੰਡੀਆ ਲੈਵਲ ਤੇ ਖੇਡੇ, ਫਿਰ ਵਰਲਡ ਲੈਵਲ ਤੇ ਵੀ ਅਸੀਂ ਵਰਲਡ ਪੀਸ ਗੇਮ 'ਚ ਵੀ ਸਾਡਾ ਮੈਡਲ ਹੈ। ਸੋ ਅੱਜ ਮੈਂ ਵੀ ਇਹ ਪੂਰੇ ਜ਼ਿਲ੍ਹੇ 'ਚ ਇੱਕ DSP traffic ਲੱਗਦਾ, ਮੈਂ ਇਸ ਜ਼ਿਲ੍ਹੇ 'ਚ ਮੌਜੂਦ ਹਾਂ ਕਿ ਮੈਂ ਕੋਈ ਵੀ ਈਵਨ ਕਿ ਦਾਰੂ ਵੀ ਨਹੀਂ ਪੀਤੀ। ਸਾਨੂੰ ਪਹਿਲਾਂ ਪਹਿਲਾਂ ਬੜਾ ਜ਼ੋਰ ਲਾਉਣਾ ਦੋਸਤਾਂ ਨੇ ਵੀ ਅੱਜ ਜਨਮ ਦਿਨ ਹੈ, ਅੱਜ ਵਿਆਹ ਹੈ, ਰਾਜ ਇੱਕ ਪੈਗ ਲਾ ਲਓ। ਜਦੋਂ ਤੁਸੀਂ ਦੋ ਚਾਰ ਵਾਰੀ, ਪੰਜ ਵਾਰੀ ਮਨਾ ਕਰਤਾ, ਫਿਰ ਤੁਹਾਨੂੰ ਕੋਈ ਵੀ ਨਹੀਂ ਜ਼ੋਰ ਲਾਏਗਾ, ਉਹਨੂੰ ਪਤਾ ਲੱਗ ਜਾਣਾ ਕਿ ਇਹਨੇ ਨਹੀਂ ਪੀਣੀ ਦਾਰੂ। ਸੋ ਇਸੇ ਤਰ੍ਹਾਂ ਹੀ ਵਿਦੇਸ਼ਾਂ 'ਚ ਵੀ ਗਏ ਹਾਂ, ਉੱਥੇ ਜਾ ਕੇ ਵੀ ਅਸੀਂ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਮੈਂ ਕੀਤਾ। ਸੋ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਉਸ ਦਾ ਕੀ ਪੀਣਾ ਜਿਹੜੀ ਉਤਰ ਜਾਏ ਪ੍ਰਭਾਤ। ਸੋ ਇਹੋ ਜਿਹੇ ਨਸ਼ੇ ਨਹੀਂ ਕਰਨੇ ਚਾਹੀਦੇ ਜਿਹੜੇ ਕਿ ਆਪਾਂ ਸਮਾਜ ਦੇ ਲਈ ਕਲੰਕ ਬਣੀਏ ਔਰ ਇਹੋ ਜਿਹੇ ਬੱਚੇ ਦੇ ਕੋਲ ਕੋਈ ਸਮਾਜ 'ਚ ਕੋਈ ਬੈਠਣ ਵੀ ਨਹੀਂ ਦਿੰਦਾ ਕਿ ਇਹ ਬੱਚਾ ਜਿਹੜਾ ਨਸ਼ੇੜੀ ਆ, ਇਹ ਆਪ ਤਾਂ ਵਿਗੜਿਆ ਹੋਇਆ, ਸਾਡੇ ਬੱਚਿਆਂ ਦਾ ਵੀ ਇਹ ਨਾਸ ਕਰ ਦੇਗਾ। ਸੋ ਪਿਆਰੇ ਬੱਚਿਓ, ਸਾਡੇ ਵੱਲ ਹੀ ਤੁਸੀਂ ਦੇਖੋ ਕਿ ਅਸੀਂ ਖੁਦ ਪੂਰੀ ਦੁਨੀਆ ਘੁੰਮ ਕੇ ਦੇਖੀ ਆ ਔਰ ਅੱਜ ਜੇ ਆ ਮੈਂ DSP ਹਾਂ, ਇਸੇ ਕਰਕੇ ਆ ਕਿ ਮੈਂ ਸਪੋਰਟਸ ਵੀ ਕੀਤੀ ਆ। ਸੋ ਤੁਸੀਂ ਵੀ ਸਪੋਰਟਸ ਕਰੋਗੇ। ਪੰਜਾਬ ਦੇ ਵਿੱਚ ਕਿੰਨੇ ਪਦਮ ਸ਼੍ਰੀ ਕਰਤਾਰ ਸਿੰਘ IG retired ਹੋਏ ਆ ਔਰ ਸਾਡੇ ਓਲੰਪੀਅਨ ਸੁਰਿੰਦਰ ਸਿੰਘ ਸੋਢੀ ਸਾਹਿਬ ਜਿਹੜੇ ਕਿ ਅਰਜੁਨਾ ਅਵਾਰਡੀ ਆ, ਉਹ ਵੀ ਜਿਹੜੇ ਆ ਸੇਵਾ ਮੁਕਤ ਹੋਏ IG rank ਤੋਂ। ਸੋ ਹੋਰ ਮੈਂ ਕਿਹਨਾਂ ਕਿਹਨਾਂ ਦੇ ਨਾਮ ਲਵਾਂ, ਇੱਥੇ ਦਲਜੀਤ ਸਿੰਘ ਰਾਣਾ ਸਾਹਿਬ ਜਿਹੜੇ SSP vigilance, Harpal Singh. ਸੋ ਜੇ ਤੁਸੀਂ ਖੇਡਾਂ ਖੇਡੋਗੇ, ਬਹੁਤ ਸਾਰੀਆਂ ਨੌਕਰੀਆਂ, ਇਕੱਲਾ ਪੰਜਾਬ ਪੁਲਿਸ ਨਹੀਂ, ਮੰਡੀਕਰਨ ਬੋਰਡ ਹੈ, ਬਿਜਲੀ ਬੋਰਡ ਹੈ, ਰੇਲਵੇ ਹੈ, ਏਅਰ ਫੋਰਸ ਹੈ। ਸੋ ਸਗੋਂ ਆਪ ਡਿਪਾਰਟਮੈਂਟ ਆਵਾਜ਼ਾਂ ਮਾਰਦੇ ਆ।
ਸੋ ਮੇਰੀ ਇਹ ਅਪੀਲ ਹੈ ਕਿ ਆਪਾਂ ਮਾੜੇ ਲੋਕਾਂ ਤੋਂ ਬਚਣਾ, ਉਹਨਾਂ ਦੇ ਝਾਂਸਿਆਂ 'ਚ ਨਹੀਂ ਆਉਣਾ ਤੇ ਆਪਾਂ ਖੇਡਾਂ ਨਾਲ ਜੁੜ ਕੇ ਕਿਸੇ ਨੇ ਸਾਡਾ ਜਿਹੜਾ ਪੰਜਾਬ ਹੈ ਇਹ ਪੂਰੀ ਦੁਨੀਆ ਵਿੱਚ ਉੱਚੀ ਸ਼ਾਨ ਹੈ। ਕਹਿੰਦਾ ਮੇਰੇ ਡੌਲੇ ਮੁਗਦਰ ਲੋਹੇ ਦੇ, ਛਾਤੀ ਹੈ ਚਟਾਨ, ਮੈਂ ਗੱਭਰੂ ਦੇਸ਼ ਪੰਜਾਬ ਦਾ, ਮੇਰੀ ਦੁਨੀਆ ਵਿੱਚ ਉੱਚੀ ਸ਼ਾਨ। ਸੋ ਪੰਜਾਬ ਦੇ ਪੰਜਾਬੀ ਜਿਨ੍ਹਾਂ ਨੇ ਆਪਣਾ ਸਰੀਰ ਕਮਾਇਆ ਔਰ ਉਹਨਾਂ ਨੇ ਦੁਨੀਆ ਵਿੱਚ ਜਾ ਕੇ ਵੀ, ਚਾਹੇ ਹਿੰਦੁਸਤਾਨ ਤੋਂ ਬਾਹਰ ਵੀ ਚਲੇ ਗਏ, ਤੇ ਉਹਨਾਂ ਦੀ ਵੱਖਰੀ ਪਹਿਚਾਣ ਬਣਾਈ ਹੈ। ਸੋ ਤੁਸੀਂ ਵੀ ਇੱਥੇ ਆਪਣੇ ਵੱਖਰੀ ਪਹਿਚਾਣ ਬਣਾ ਸਕਦੇ ਹੋ, ਦੇਸ਼ ਦਾ ਨਾਂ ਰੋਸ਼ਨ ਕਰ ਸਕਦੇ ਹੋ, ਤਾਂ ਹੀ ਕਰੋਗੇ ਜੇ ਤੁਸੀਂ ਨਸ਼ਿਆਂ ਤੋਂ ਬਚੇ ਹੋਏ ਹੋ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਪਤਵੰਤੇ ਸੱਜਣ ਇਕੱਠੇ ਹੋਏ ਇੱਥੇ, ਔਰ ਸਾਡੇ ਲਈ ਕੋਈ ਵੀ ਮੇਰੇ ਲਾਇਕ ਸੇਵਾ ਹੋਵੇ ਮੈਂ ਹਮੇਸ਼ਾ ਹਾਜ਼ਰ ਹਾਂ। ਜਦੋਂ ਵੀ ਤੁਸੀਂ ਕਦੇ ਵੀ ਕਾਲ ਕਰੋਗੇ, ਅਸੀਂ ਹਮੇਸ਼ਾ ਇਲਾਕਾ SHO ਹੈ, ਇਲਾਕਾ DSP ਹੈ, ਔਰ ਕਿਸੇ ਟਾਈਮ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹਮੇਸ਼ਾ ਮੇਰੀ ਪੁਲਿਸ ਹੈ ਉਹ ਤੁਹਾਡੇ ਲਈ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੈ ਹਾਂ ਲੈ ਆਰਮੀ ਤੋਂ ਕੋਈ ਨਹੀਂ, ਮੈਨੂੰ ਬਾਅਦ ਚ ਕਰ ਲੈਂਦਾ, ਉਹ ਬਾਅਦ ਚ ਕਰ, ਬਾਅਦ ਚ ਕਰੀਏ।
ਫਤਿਹ। ਆਪਾਂ ਬਾਹਰ ਬਾਹਰ
ਹਾਂਜੀ ਹਾਂਜੀ,
ਮੈਂ ਕਰ ਸਿੰਗਲ ਕਰ ਲਈ, ਕਰ ਲਾ ਤੂੰ ਕਰ।
ਸ਼ਾਰਟ ਜੀ ਕਰ ਲਓ, ਸਰ ਡਿਊਟੀ ਤੋਂ ਆਏ ਆ, ਡਿਊਟੀ ਛੱਡ ਗਏ ਆ, ਵਰਨਾ
ਬਾਹਰ ਹੀ ਇਕੱਠੀ ਕਰ
ਬਾਅਦ ਚ ਲਾ
ਕਰਕੇ
ਹਾਂਜੀ,
ਲਾ ਤਾਂ ਸਹੀ ਤੂੰ ਸਿੰਗਲ, ਮੈਂ ਫੜ ਲੈਂਦਾ। ਲੈ ਫੋਨ ਦੇ ਦੇ,
ਬਾਹਰ ਹੀ ਖੜੇ ਨੇ ਸਰ।
ਫੋਨ ਦੇ ਦੇ, ਮੈਂ ਕਰ
ਅੱਛਾ,
ਬਾਹਰ ਕਰ
ਲੈਣਾ।
ਵਿੱਚੇ ਕਰ ਲੂੰਗਾ ਫਿਰ।
ਹਾਂ ਉਹ
ਚੱਲ ਬਸ ਮੈਂ ਮੈਨੂੰ ਪਤਾ ਉਹਨਾਂ ਨੂੰ ਦੋਨੋਂ ਕਰ ਲਓ।
ਇੱਥੇ ਹੁਣ ਇੱਥੇ
ਮੁੰਡੇ ਲਾ ਦੇਣਾ ਮੈਂ ਕਿਸੇ ਨੂੰ।
ਲਾ ਦੇ।
ਇੱਕ ਮਿੰਟ ਆਈ ਪਿਆ।
8 ਨੰਬਰ ਵਾਰਡ ਪੈਂਦਾ ਜੀ ਕੁਰਾਲੀ ਦਾ, 8 ਨੰਬਰ ਵਾਰਡ ਨਾ ਕੁਰਾਲੀ ਦਾ।
ਕਰਾਲੀ ਦਾ ਪਟਿਆਲਾ।
ਹਾਂ, 8 ਨੰਬਰ।
ਪਿੰਡ ਪੜਿਆ ਹੋਇਆ
ਪਟਿਆਲਾ ਸਰ।
ਮੇਰੇ ਕੋਲ ਕਰ ਮੈਨੂੰ ਕੌਣ ਕੌਣ ਕਰੂਗਾ।
ਪਿੰਡ ਪਡਿਆਲਾ ਦੇ ਵਿੱਚ ਅੱਜ DSP Karnail Singh ਵੱਲੋਂ ਜਿਹੜੀ ਇੱਕ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
public meeting ਦੇ ਦੌਰਾਨ ਦੇਖ ਸਕਦੇ ਹੋ ਤਸਵੀਰਾਂ ਪਿੰਡ ਪਡਿਆਲੇ ਦੀਆਂ।
ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਨੌਜਵਾਨ ਅਤੇ ਹੋਰ ਜਿਹੜੇ ਲੋਕ ਪਹੁੰਚੇ ਹੈ।
ਨੌਜਵਾਨਾਂ ਨੂੰ ਅਤੇ ਪਿੰਡ ਵਾਸੀਆਂ ਨੂੰ ਸਮਝਾਇਆ ਜਾ ਰਿਹਾ ਨਸ਼ੇ ਦੇ ਖਿਲਾਫ ਜੋ ਗਤੀਵਿਧੀਆਂ, ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ ਜੋ ਨਸ਼ਾ ਕਰਦਾ ਹੈ, ਇਸ ਸੰਬੰਧੀ ਜਾਣਕਾਰੀ।
ਵੱਖ-ਵੱਖ ਮੁੱਦਿਆਂ ਦੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ। ਸਰ, ਮੀਟਿੰਗ ਕੀਤੀ ਗਈ ਹੈ, ਇਸ ਵਿਸ਼ੇ ਤੇ ਮੀਟਿੰਗ ਕੀਤੀ ਹੈ।
ਹਾਂਜੀ ਸਰ।
ਮਾਨਯੋਗ SSP ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼, ਜਿਹੜੀ ਕਿ ਇੱਕ ਸਾਡੀ ਮੁਹਿੰਮ ਚੱਲ ਰਹੀ ਆ, ਉਸ ਲੜੀ ਦੇ ਤਹਿਤ ਅੱਜ ਅਸੀਂ ਲੋਕਾਂ ਦੀ ਕੋਈ ਦੁੱਖ ਤਕਲੀਫਾਂ ਸੁਣੀਆਂ ਗਈਆਂ ਕਿ ਕਿਸੇ ਤਰ੍ਹਾਂ ਦੀ ਵੀ ਕਿਸੇ ਦੀ ਕੋਈ ਪ੍ਰੋਬਲਮ ਹੋਵੇ ਤਾਂ ਉਹ ਸੁਣੀਆਂ ਗਈਆਂ। ਉਸ ਤੋਂ ਇਲਾਵਾ ਜਿਹੜੇ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਅਵੇਅਰ ਵੀ ਕੀਤਾ ਗਿਆ ਕਿ ਤੁਸੀਂ ਨਸ਼ਿਆਂ ਤੋਂ ਬਚ ਕੇ ਰਹਿਣਾ, ਮਾੜੇ ਲੋਕ ਜਿਹੜੇ ਆ ਉਹ ਝਾਂਸਾ ਦੇ ਕੇ ਨਸ਼ਿਆਂ ਵੱਲ ਪ੍ਰੇਰਿਤ ਕਰ ਦਿੰਦੇ ਆ। ਸੋ ਜਿਹੜੀ ਨੌਜਵਾਨ ਪੀੜ੍ਹੀ ਆ, ਇਹਨਾਂ ਨੇ ਵੱਖਰੇ ਵੱਖਰੇ ਖੇਤਰਾਂ 'ਚ ਸਾਡੇ ਦੇਸ਼ ਦਾ ਜਿਹੜਾ ਉਹ ਨਾਂ ਰੋਸ਼ਨ ਕਰਨਾ, ਲੇਕਿਨ ਜੇਕਰ ਇਹ ਨਸ਼ੇ ਦੀ ਦਲਦਲ 'ਚ ਫਸ ਗਏ ਤਾਂ ਅਸੀਂ ਦੇਖ ਰਹੇ ਹਾਂ ਉਹ ਮਾਪੇ ਜਿਹੜੇ ਆ ਹਿੰਦੁਸਤਾਨ ਦੇ, ਖਾਸ ਕਰਕੇ ਪੰਜਾਬ ਦੇ, ਹਮੇਸ਼ਾ ਇਹ ਉਮੀਦ ਰੱਖਦੇ ਵੱਡਾ ਹੋ ਕੇ ਮੇਰਾ ਸਹਾਰਾ ਬਣੇਗਾ, ਲੇਕਿਨ ਜਦੋਂ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦਾ, ਉਲਟਾ ਕੰਮ ਹੁੰਦਾ ਕਿ ਜਿਹੜੇ ਪੇਰੈਂਟਸ ਆ ਉਹ ਉਹਨੂੰ ਕਿਤੇ ਖੁਦ ਜਿਹੜਾ ਕਦੀ ਕਿਤੋਂ ਫੜ ਫੜ ਕੇ ਲਿਆਂਦੇ ਆ। ਸੋ ਮੇਰੀ ਇਹੀ ਅਪੀਲ ਹੈ ਨੌਜਵਾਨਾਂ ਨੂੰ ਕਿ ਉਹ ਖੇਡਾਂ ਦੇ ਨਾਲ ਜੁੜਨ ਔਰ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੇ ਪੰਜਾਬ ਸੂਬੇ ਦਾ ਔਰ ਦੇਸ਼ ਦਾ ਜਿਹੜਾ ਨਾਂ ਹੈ ਦੁਨੀਆ ਵਿੱਚ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਠੀਕ ਹੈ ਜੀ।
ਬਹੁਤ ਅੱਛਾ।
ਠੀਕ ਹੈ, ਠੀਕ ਹੈ। ਆਹ ਲਓ ਜੀ ਤਸਵੀਰਾਂ ਪਿੰਡ ਪਟਿਆਲੇ ਦੀਆਂ
ਸਰ ਤਾਂ ਖਰੜ ਤੋਂ ਮੁੜਨ ਲੱਗੇ ਨੇ।
ਜੋ ਅੱਜ।
ਮੈਂ ਕਿਹਾ ਸਰ ਬੇਨਤੀ ਹੈ ਵੀ ਆਪਾਂ ਥੱਲੇ ਪ੍ਰੋਗਰਾਮ ਕਰਾਇਆ ਪਲੀਜ਼, ਜੇ
ਮੈਂ ਉਹ ਮੈਨੂੰ ਭਜਾਣੀ ਪੈਣੀ, ਆਪਾਂ 2 ਮਿੰਟ ਬਾਹਰ
ਬਾਹਰ 2 ਮਿੰਟ ਆ ਜਾਓ ਫਿਰ, ਸਹੀ ਹੈ।
ਦੋ ਸ਼ਬਦ ਬੋਲ ਕੇ ਜਾਓ ਜੀ ਤੇ ਬਾਰ ਬਾਰ।
ਆ ਜਾਓ ਇੱਕ ਮਿੰਟ।